ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੁਰਿੰਦਰ ਸਿੰਘ ਬਹਿੜਵਾਲ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੱਡੀ ਲੀਡ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆ ਅੱਗੇ ਜਾ ਰਹੀ ਹੈ, ਕਿਸ ਤਰ੍ਹਾਂ ਮਹਿਸੂਸ?
ਬਿਲਕੁਲ ਜੀ, ਇਹ ਸਾਰੇ ਭਰਾਵਾਂ ਦਾ ਮਿਹਨਤ ਦਾ ਨਤੀਜਾ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਾਡੇ, ਉਹਨਾਂ ਦੀ ਮਿਹਨਤ ਦਾ ਨਤੀਜਾ, ਅਰਵਿੰਦ ਕੇਜਰੀਵਾਲ ਜੀ ਸਾਡੇ, ਜਿਹੜੇ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਇੱਥੇ ਆ ਕੇ ਮਿਹਨਤ ਕੀਤੀ, ਉਹਨਾਂ ਸਾਰਿਆਂ ਦਾ ਨਤੀਜਾ ਕਿ ਅੱਜ ਆਮ ਆਦਮੀ ਪਾਰਟੀ ਵੱਡੇ ਫਰਕ ਦੇ ਨਾਲ ਜਿੱਤ ਰਹੀ ਹੈ ਇੱਥੋਂ।
ਜਿਸ ਤਰ੍ਹਾਂ ਬਹਿੜਵਾਲ ਸਾਹਿਬ, ਕਾਫੀ ਧਰਨੇ ਮੁਜ਼ਾਹਰੇ ਵੀ ਹੋਏ ਸੀ ਆਮ ਪਾਰਟੀ ਦੇ ਖਿਲਾਫ, ਉਹ ਕਿਸ ਤਰ੍ਹਾਂ ਲੱਗਦਾ ਤੁਹਾਨੂੰ? ਕੋਈ Politics ਚੱਲ ਰਹੀ ਸੀ ਜਾਂ ਕਿਸ ਤਰ੍ਹਾਂ?
ਧਰਨੇ ਮੁਜ਼ਾਹਰੇ ਦਾ ਜੀ ਜਿਹੜੀਆਂ ਦੂਜੀਆਂ ਪਾਰਟੀਆਂ ਵਾਲੇ ਨੇ ਸਾਰਾ ਰਲ ਮਿਲ ਕੇ ਸਿਸਟਮ ਚਲਾਉਂਦੇ ਹੀ ਨੇ, ਠੀਕ ਹੈ ਨਾ, ਵੀ ਇਹਨਾਂ ਨੂੰ ਖਰਾਬ ਕਰੀਏ। ਪਰ ਪੰਜਾਬ ਦੇ ਲੋਕ ਉਹ ਨਹੀਂ ਹੈਗੇ ਹੁਣ, ਅਨਪੜ੍ਹ ਨਹੀਂ ਹੈਗੇ, ਬੜੇ ਪੜ੍ਹੇ ਲਿਖੇ। ਹੁਣ ਜਿਹੜਾ ਜਿਹੜਾ ਪੋਸਟ ਚੱਲਣ ਡਿਆ, ਇਹਨਾਂ ਨੂੰ ਸਾਰਿਆਂ ਨੂੰ ਸੂਝ-ਬੂਝ ਵਾਲੇ ਇਨਸਾਨ ਨੇ ਵੀ ਇਹ ਜਿਹੜਾ ਕੰਮ ਕਰ ਰਿਹਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹ ਇਹ ਨਹੀਂ ਕਿ ਮੈਂ ਯਾਰ ਝੂਠ ਮਾਰਨ ਡਿਆ। ਤੁਸੀਂ ਇੱਕ ਸੀਨੀਅਰ ਪੱਤਰਕਾਰ ਜੀ, ਤੁਸੀਂ ਦੱਸ ਦਿਓ ਕੋਈ ਅੱਜ ਤੱਕ।
ਜਿੱਦਾਂ ਹਰਮੀਤ ਸਿੰਘ ਸੰਧੂ ਦੀ ਵੀ ਗੱਲ ਕਰ ਲਈਏ ਤੇ ਹਰਮੀਤ ਸਿੰਘ ਚਿਹਰੇ ਨੂੰ ਵੀ ਕਾਫੀ ਵਿਰੋਧ ਕੀਤਾ ਗਿਆ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਪਾਰਟੀ 'ਚ ਆਇਆ। ਇਸ ਗੱਲ ਤੇ ਵੀ ਕਾਫੀ ਜਿਹੜੇ ਤੁਹਾਡੇ ਜਿਹੜੇ ਉਮੀਦਵਾਰ ਸੀ, ਜਿਹੜੇ ਚੋਣ ਲੜਨਾ ਚਾਹੁੰਦੇ ਸੀ, ਉਹਨਾਂ ਵਿੱਚ ਵੀ ਕਾਫੀ ਰੋਸ ਸੀਗਾ। ਕਿਸ ਤਰ੍ਹਾਂ ਲੱਗਦਾ?
ਚਲੋ ਵਿਰੋਧ ਤਾਂ ਬ੍ਰਦਰ ਵੇਖੋ, ਜੇ ਚਾਰ ਭਰਾ ਹੈਗੇ ਆ ਤੇ ਲੜਨਾ ਵੀ ਆ, ਤੇ ਜੇ ਹੋਇਆ ਇਕੱਲਾ ਤਾਂ ਲੜੂ ਕਿਹਦੇ ਨਾਲ? ਜੇ ਅਸੀਂ ਕੋਈ ਸਾਡਾ ਵੱਡਾ ਦਾਇਰਾ ਸੀ, ਉਹਦੇ ਵਿੱਚ ਝਗੜਾ ਵੀ ਜਾਇਜ਼ ਆ ਬਣਦਾ ਵੀ ਯਾਰ ਮੈਨੂੰ ਚਾਹੀਦਾ ਫਲਾਨਾ, ਅਗਲਾ ਇੱਥੇ ਤਾਂ ਵੱਟ ਤੋਂ ਲੜ ਪੈਂਦੇ ਆ ਵੀ ਮੈਂ ਭੋਰਾ ਹੋਰ ਵੱਧ ਕਰ ਲਾਂ, ਮੇਰੀ ਤਰਸਾਈ ਵੱਧ ਜੇ। ਤੇ ਇਹ ਤਾਂ ਚਲੋ ਮਾਲਕ ਦੀ ਕਿਰਪਾ ਨਾਲ ਵੱਡੀਆਂ ਗੇਮਾਂ ਨੇ। ਤੇ ਚਲੋ ਜੇ ਕੋਈ ਸਾਡਾ ਭਰਾ ਨਾਰਾਜ਼ ਸੀ ਤੇ ਉਹ ਨਾਲ ਅੱਜ ਚੱਲਦਾ ਰਿਹਾ, ਪਾਰਟੀ ਦੇ ਨਾਲ ਚੱਲਿਆ ਸਾਰਾ, ਅਸੀਂ ਬੜਾ ਧੰਨਵਾਦ ਕਰਦੇ ਉਹਨਾਂ ਦਾ।
ਉਹ ਲੀਡ ਕਾਫੀ ਅੱਗੇ ਜਾ ਰਹੀ ਹੈ। ਪਹਿਲਾਂ ਫਸਵਾਂ ਕਹਿ ਰਹੇ ਸੀ ਮੁਕਾਬਲਾ ਜਿਹੜਾ ਹੋਏਗਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਹੋਏਗਾ, ਤੇ ਇੱਕ ਪਾਸੇ ਪੰਥਕ ਚਿਹਰਾ ਵੀ ਸੀਗਾ ਮਨਦੀਪ ਸਿੰਘ ਖਾਲਸਾ।
ਲੀਡ ਤਾਂ 20,000,
ਫਿਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਰ?
ਕੋਈ ਲੀਡ ਨਹੀਂ ਜੀ ਫਸਵੀਂ ਜਾ ਰਹੀ, ਕੋਈ ਫਸਵਾਂ ਮੁਕਾਬਲਾ ਨਹੀਂ ਜਾ ਰਿਹਾ, ਇੱਕ ਤਰਫਾ ਇਲੈਕਸ਼ਨ ਹੈ, ਪਹਿਲੇ ਦਿਨ ਤੋਂ ਚੱਲਣਾ, ਠੀਕ ਹੈ। ਤੁਹਾਨੂੰ ਪਹਿਲੇ ਦਿਨ ਤੋਂ ਕਿਹਾ ਹੈ ਵੀ ਇੱਕ ਤਰਫਾ ਇਲੈਕਸ਼ਨ ਜਿੱਤਣਾ ਆਮ ਆਦਮੀ ਪਾਰਟੀ ਨੇ ਬੜੀ ਲੀਡ ਦੇ ਨਾਲ। ਇਹ 20,000 ਦੇ ਕਰੀਬ ਲੀਡ ਦੇ ਨਾਲ ਇੱਥੋਂ ਇਲੈਕਸ਼ਨ ਜਿੱਤ ਕੇ ਆਮ ਆਦਮੀ ਪਾਰਟੀ ਜਾਊਗੀ।
ਅਕਾਲੀ ਦਲ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨੂੰ ਆ ਵੀ ਦੋਸ਼ ਲਗਾਇਆ ਜਾ ਸਕਦਾ ਕਿ ਆਮ ਪਾਰਟੀ ਜਿਹੜੀ ਆ ਸਾਡੇ ਜਿਹੜੇ ਆ ਜਿਹੜੇ ਵਰਕਰਾਂ ਦੇ ਉੱਤੇ ਜਿਹੜੇ ਝੂਠੇ ਪਰਚੇ ਵੀ ਕਰਾ ਰਹੀ ਹੈ। ਕੋਈ ਇਹੋ ਜਿਹੀਆਂ ਵੀ ਘਟਨਾਵਾਂ ਜਿਹੜੀਆਂ ਸਾਹਮਣੇ ਆਈਆਂ ਸੀ?
ਝੂਠਾ ਪਰਚਾ ਕਿਹਦਾ ਕਰਾਇਆ ਦੱਸੋ?
ਝੂਠੇ ਪਰਚੇ ਉਹਨਾਂ ਵੱਲੋਂ ਕੀ ਦੋਸ਼ ਲਗਾਇਆ ਸੀ?
ਕਿਹਦਾ ਕਰਾਇਆ ਦੱਸੋ? ਉਹ ਤਾਂ ਸਾਰੀ ਉਮਰ ਕਰਾਉਂਦੇ ਰਹੇ, ਉਹਨਾਂ ਦੋਸ਼ ਲਾਉਣਾ ਹੀ ਆ। ਸਾਰੀ ਉਮਰ ਝੂਠੇ ਪਰਚੇ। ਵਿਰਸਾ ਸਿੰਘ ਬਲਟੋਆ ਨੂੰ ਪੁੱਛ ਲਓ, ਤੂੰ ਕੋਈ ਨਹੀਂ ਕਰਾਇਆ ਹੈਂ। ਝਗੜਾ ਡੱਬੀ ਪਰੇ ਹੁੰਦਾ ਸੀ ਤੇ ਪਰਚਾ ਜਾ ਕੇ ਲੁਧਿਆਣੇ ਹੋ ਜਾਂਦਾ ਸੀ। ਅਸੀਂ ਗਰਾਊਂਡ ਤੇ ਰਹੇ, ਸਾਨੂੰ ਪਤਾ ਇਹ ਸਾਰਾ ਕੁਛ ਇਹ ਤਾਮਝਾਮ ਕਰਦੇ ਰਹੇ ਨੇ। ਇਹਨਾਂ ਨੂੰ ਪਤਾ ਕੀ ਕੁਛ ਕਰਕੇ ਤੇ ਮਗਰੋਂ ਜਿਹੜਾ ਚਿੱਕੜ ਕੀਤੇ ਸੁੱਟਣਾ ਤੇ ਕਿਸ ਤਰ੍ਹਾਂ ਸੁੱਟਣਾ, ਠੀਕ।
ਕਿੰਨੀ ਲੀਡ ਨਾਲ ਅਨੁਮਾਨ ਲਗਾਇਆ ਜਾ ਸਕਦਾ ਕਿ ਹਰਮੀਤ ਸਿੰਘ ਸੰਧੂ ਲੀਡ ਕੱਢਣਗੇ?
15,000 ਪਲੱਸ ਤੋਂ ਬ੍ਰਦਰ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਜਿੱਤੂ।
ਵਿਕਾਸ ਦਾ ਕਿਸ ਤਰ੍ਹਾਂ ਦੌਰ ਰਹੇਗਾ ਜਿਸ ਤਰ੍ਹਾਂ ਕੁਝ ਸਮਾਂ ਹੀ ਬਾਕੀ ਰਹਿ ਗਿਆ?
ਪਹਿਲੇ ਦਿਨੋਂ ਪਹਿਲਾਂ ਵੀ ਬਹੁਤ ਵਧੀਆ ਆਮ ਆਦਮੀ ਪਾਰਟੀ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਬਹੁਤ ਵਧੀਆ ਵਿਕਾਸ ਚੱਲੂ।
ਠੀਕ ਹੈ, ਧੰਨਵਾਦ ਜੀ। ਸੋ ਇਸ ਨੇ ਗੁਰਿੰਦਰ ਸਿੰਘ ਬਹਿੜਵਾਲ ਸਾਹਿਬ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਕਿਹਾ ਕਿ ਵਿਕਾਸ ਦੇ ਕੰਮਾਂ ਨੂੰ ਲੈ ਕੇ ਜਿਹੜੀ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਜਿਹੜਾ ਵੱਡੀ ਜੀ ਲੀਡ ਜਿਹੜੀ ਆ ਉਹ ਲੈ ਰਹੇ ਨੇ। ਉਹ ਲੱਗਦਾ ਹੈ ਕਿ ਲਗਭਗ 15,000 ਤੋਂ ਪਲੱਸ ਵੋਟ ਲੀਡ ਲੈ ਕੇ ਉਹ ਚੋਣ ਜਿੱਤ ਜਿਹੜੀ ਪ੍ਰਾਪਤ ਕਰਨਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।